ਸਤਿਗੁਰੂ ਨਾਨਕ ਦੇਵ ਮਹਾਰਾਜ ਬਾਬਰ ਦੀ ਜੇਲ੍ਹ, ਦੇਖੋ ਰੱਬ ਨੂੰ ਵੀ ਜੇਲ੍ਹ 'ਚ ਬੰਦ ਕਰ ਦਿੱਤਾ, ਪਤਾ ਹੀ ਨਹੀਂ ਸੀ। ਸੋ ਕਹਿੰਦੇ ਮਰਦਾਨਿਆਂ ਰਬਾਬ ਵਜਾਏ, ਕੀਰਤਨ ਹੋ ਰਿਹਾ ਹੈ, ਸਾਰੇ ਹੀ ਬੋਲਿਆ ਕਰੋ। ਤੂੰ ਹੀ ਮੋਹਿ ਨਾ, ਤੂੰ ਹੀ ਮੋਹਿ ਨਾ, ਤੂੰ ਹੀ ਮੋਹਿ ਨਾ, ਤੂੰ ਹੀ, ਤੂੰ ਹੀ ਮੋਹਿ ਨਾ,
ਤੂੰ ਹੀ ਮੋਹਿ ਨਾ, ਤੂੰ ਹੀ ਮੋਹਿ ਨਾ, ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਮੋਹਿ ਨਾ, ਤੂੰ ਹੀ ਤੂੰ ਹੀ ਮੋਹਿ ਨਾ, ਤੂੰ ਹੀ ਤੂੰ ਹੀ ਮੋਹਿ ਨਾ, ਤੂੰ ਹੀ ਤੂੰ ਹੀ ਮੋਹਿ ਨਾ,
ਤੂੰ ਹੀ, ਤੂੰ ਹੀ ਮੋਹਿ ਨਾ, ਤੂੰ ਹੀ ਮੋਹਿ ਨਾ, ਤੂੰ ਹੀ ਮੋਹਿ ਨਾ, ਤੂੰ ਹੀ ਮੋਹਿ ਨਾ।
ਤੂੰ ਹੀ ਮੋਹਿ ਨਾ, ਤੂੰ ਹੀ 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 ਮੋਹਿ ਨਾ, ਤੂੰ ਹੀ ਮੋਹਿ ਨਾ, ਤੂੰ ਹੀ ਤੂੰ ਹੀ ਮੋਹਿ ਨਾ।
ਕੀਰਤਨ ਸ਼ੁਰੂ ਹੋਇਆ, ਚੱਕੀਆਂ ਆਪੇ ਪਈਆਂ ਚੱਲਦੀਆਂ। ਨੌਕਰਾਂ ਨੇ ਜਾ ਕੇ ਦੱਸਿਆ, ਸਰਕਾਰ ਜਿੱਥੇ ਇੰਨੇ ਲੋਕ ਜੇਲ੍ਹ ਵਿੱਚ ਸੁੱਟੇ ਉਹਨਾਂ ਵਿੱਚ ਕੋਈ ਰੱਬ ਦਾ ਪਿਆਰਾ ਲੱਗਦਾ ਹੈ, ਚੱਕੀਆਂ ਆਪੇ ਪਈਆਂ ਚੱਲਦੀਆਂ। ਅੱਛਾ, ਮੈਂ ਦੇਖਦਾ ਚੱਲ ਰਹੀਆਂ ਸੀ, ਬਾਲੇ ਵਾਲੀ, ਮਰਦਾਨੇ ਵਾਲੀ, ਗੁਰੂ ਮਹਾਰਾਜ ਵਾਲੀ ਆਪੇ ਹੀ ਚੱਲਦੀਆਂ, ਸਾਰੀਆਂ ਚੱਲ ਪਈਆਂ, ਸਭ ਭਜਨ ਕਰੋ, ਸਾਰੇ ਜੇਲ੍ਹ ਦੀਆਂ ਹੀ ਆਪੇ ਚੱਲ ਪਈਆਂ। ਹੈਰਾਨ ਹੋ ਰਿਹਾ, ਕਦੋਂ ਦੀਆਂ ਚੱਲਦੀਆਂ? ਕਹਿੰਦੇ ਜਦੋਂ ਆਹ ਜਿਹੜਾ ਹੈ ਨਾ ਨਾਲ ਦਾ, ਜਾਂ ਇਹਨੇ ਰਬਾਬ ਵਜਾਈ, ਇਹਨਾਂ ਨੇ ਸ਼ਬਦ ਪੜ੍ਹਿਆ, ਕਹਿੰਦੇ ਰਹਿਣ ਦੋ, ਸਾਰੇ ਆਪੇ ਹੀ ਚੱਲ ਪਏ। ਢਹਿ ਚਰਨਾਂ ਤੇ ਪਿਆ, ਕਹਿੰਦਾ ਮਹਾਰਾਜ ਆਪ ਮੇਰੇ ਬਾਬਾ ਜੀ ਹੋ। ਉਹ ਲੋਕ ਉਸ ਇਲਾਕੇ ਦੇ ਆਪਣੇ ਪਿਤਾ ਜੀ ਨੂੰ ਬਾਬਾ ਜੀ ਕਹਿੰਦੇ, ਜਾਂ ਕੋਈ ਪਿਤਾ ਦੀ ਉਮਰ ਦਾ ਹੋਵੇ ਉਹਨੂੰ ਬਾਬਾ ਜੀ। ਅੱਜ ਵੀ ਤੁਸੀਂ ਅਰਬ ਕੰਟਰੀਆਂ ਵਿੱਚ ਜਾਓ, ਉਹ ਆਪਣੇ ਬਜ਼ੁਰਗਾਂ ਨੂੰ ਉਹਨਾਂ ਦੀ ਪਿਤਾ ਦੀ ਉਮਰ ਦਾ ਉਹਨੂੰ ਬਾਬਾ ਜੀ ਕਹਿੰਦੇ ਨੇ। ਸੋ ਖਿਮਾ ਕਰੋ, ਮਾਫ ਕਰੋ। ਗੁਰੂ ਜੀ ਕਹਿੰਦੇ ਪਾਪ ਨਹੀਂ ਕਰੀਦਾ, ਜ਼ੁਲਮ ਨਹੀਂ ਕਰੀਦਾ। ਬੜਾ ਸਮਝਾਇਆ। ਅੱਛਾ ਠੀਕ ਹੈ। ਤਾਕਤ ਇਤਨੀ ਰੱਖਦਾ, ਉਹਨੇ ਕੰਧ ਬਣਾਈ ਹੋਈ ਸੀ, ਐ ਸਮਝੋ ਹੱਥ ਕੁ ਚੌੜੀ, ਮੀਲ ਕੁ ਲੰਮੀ। ਸਵੇਰੇ ਉਹਨੇ ਜਦੋਂ ਕਸਰਤ ਕਰਨੀ, ਇੱਕ ਬੰਦਾ ਸੱਜੀ ਬਾਂਹ 'ਚ ਕੱਛ 'ਚ ਉਡਾ ਲੈਣਾ, ਇੱਕ ਖੱਬੀ ਕੱਛ 'ਚ ਬੰਦਾ ਐ ਘੁੱਟ ਲੈਣਾ, ਫਿਰ ਭੱਜਣਾ ਜ਼ੋਰ ਦੀ ਵੀ ਫੜੋ ਮੈਨੂੰ। ਜਿਹਨੇ ਤਾਕਤ ਵੀ ਇੰਨੀ ਰੱਖਦਾ ਸੀ ਬਾਬਰ, ਬਹੁਤ ਜਵਾਨ ਵੀ ਸੀ। ਸੋ ਗੁਰੂ ਮਹਾਰਾਜ ਕੋਲ ਬੜੀਆਂ ਖਿਮਾ ਮਾਫੀਆਂ ਮੰਗੀਆਂ।